ਯਾਰੋ ਦੁਨੀਆ ਇੱਥੇ ਰੰਗ ਰੰਗ ਦੀ, ਯਾਰੋ ਦੁਨੀਆ ਹੈ ਇੱਥੇ ਰੰਗ ਰੰਗ ਦੀ, ਭੈਣ ਵੀਰ ਦੀ ਹੈ ਸਦਾ ਸੁੱਖ ਮੰਗਦੀ, ਭੈਣ ਵੀਰ ਦੀ ਹੈ ਸਦਾ ਸੁੱਖ ਮੰਗਦੀ। ਭਾਈ ਹੁੰਦੇ ਨੇ ਗਲੇ ਦਾ ਹਾਰ ਵੀ+ਰਨੋ, ਭਾਈ ਹੁੰਦੇ ਨੇ ਗਲੇ ਦਾ ਹਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ। ਭੈਣਾਂ ਲਈ ਵੀਰ ਹੁੰਦੇ ਸਦਾ ਮਾਣ ਨੇ, ਭੈਣਾਂ ਲਈ ਵੀਰ ਹੁੰਦੇ ਸਦਾ ਮਾਣ ਨੇ, ਬਾਬਲ ਦੇ ਘਰ ਹੁੰਦੇ ਸਨਮਾਨ ਨੇ। ਕਦੇ ਵੀ ਨਾ ਆਵੇ ਦਿਲ ਵਿੱਚ ਖਾਰ ਵੀ+ਰਨੋ, ਕਦੇ ਵੀ ਨਾ ਆਵੇ ਦਿਲ ਵਿੱਚ ਖਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ। ਘਰ ਵਿੱਚ ਸਾਰੇ ਫੁੱਲੇ ਨਾ ਸਮਾਉਣ ਜੀ, ਘਰ ਵਿੱਚ ਸਾਰੇ ਫੁੱਲੇ ਨਾ ਸਮਾਉਣ ਜੀ, ਭੈਣਾਂ ਨਾਲ ਜੀਜੇ ਜਦ ਘਰ ਆਉਣ ਜੀ, ਭੈਣਾਂ ਨਾਲ ਜੀਜੇ ਜਦ ਘਰ ਆਉਣ ਜੀ। ਦੁੱਖ ਸੁੱਖ ਲੈਂਦੇ ਨੇ ਵਿਚਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ। ਲਾਲਚ ਵਿੱਚ ਜੋ ਨੇ ਸੰਬੰਧ ਤੋੜਦੇ, ਲਾਲਚ ਵਿੱਚ ਜੋ ਨੇ ਸੰਬੰਧ ਤੋੜਦੇ, ਪਿਆਰ ਵਾਲੀ ਥਾਂ ਜੋ ਨੇ ਪੈਸਾ ਲੋੜਦੇ, ਪਿਆਰ ਵਾਲੀ ਥਾਂ ਨੇ ਜੋ ਪੈਸਾ ਲੋੜਦੇ, ਪੈਂਦੀ ਉਹਨਾਂ ਤਾਈਂ ਦਰਕਾਰ ਵੀ+ਰਨੋ, ਪੈਂਦੀ ਉਹਨਾਂ ਤਾਈਂ ਦਰਕਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ। ਭੈਣਾਂ ਤੇ ਭਰਾ ਦਾ ਟੁੱਟੇ ਇਤਬਾਰ ਨਾ, ਭੈਣਾਂ ਤੇ ਭਰਾਵਾਂ ਦਾ ਟੁੱਟੇ ਇਤਬਾਰ ਨਾ, ਫੁੱਲਾਂ ਵਾਲੀ ਕਦੇ ਉਜੜੇ ਬਹਾਰ ਨਾ, ਫੁੱਲਾਂ ਵਾਲੀ ਕਦੇ ਉਜੜੇ ਬਹਾਰ ਨਾ। ਢਿੱਲੋਂ ਰਿਹਾ ਅਰਜ਼ ਗੁਜ਼ਾਰ ਵੀ+ਰਨੋ, ਢਿੱਲੋਂ ਰਿਹਾ ਅਰਜ਼ ਗੁਜ਼ਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ, ਰੱਖੜੀ ਵਧਾਵੇ ਸਤਿਕਾਰ ਵੀ+ਰਨੋ।